ਕਰਿਓ।
ਹੱਥ ਜੋੜ ਕੇ ਭਾਈ ਜੈਤਾ ਜੀ ਆਖਦੇ ਹਨ,
ਗੁਰਦੇਵ ਸਹਾਇ ਤੇ ਕਾਜ ਸਰੇ।
ਕਹਿੰਦੇ ਗੁਰੂ ਜੀ ਦੀ ਸਹਾਇਤਾ ਕਰਕੇ ਕੰਮ ਸੌਰਿਆ।
ਸੀਸ ਉਡਿਓ ਧਰਤੇ ਜਬ ਹੀ।
ਜਦੋਂ ਧੜ ਨਾਲੋਂ ਸਿਰ ਉੱਡ ਗਿਆ,
ਬਹੁ ਧੂਰ ਉੱਡੀ ਸਭ ਨੈਣ ਪਰੇ।
ਬੜੀ ਧੂੜ ਉੱਡੀ ਹੈ, ਸਭ ਦੇ ਨੇਤਰਾਂ 'ਚ ਪਈ ਹੈ।
ਨਾਹਿ ਕਿਨੂ ਅਵਲੋਕਨ ਕੀਨਾ।
ਇਸ ਤਰ੍ਹਾਂ ਧੂੜ ਉੱਡੀ ਹੈ, ਸਭ ਦੇ ਅੱਖਾਂ 'ਚ ਪੈ ਗਈ, ਕਿਸੇ ਨੇ ਕੁਝ ਦੇਖਿਆ ਨਹੀਂ।
ਲਿਓ ਮੈਂ ਸੰਭਾਲ ਨਾਹੀ ਡਰੇ।
ਮੈਨੂੰ ਕੋਈ ਡਰ ਨਹੀਂ ਲੱਗਾ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲਿਆਉਂਦਿਆਂ। ਜਦੋਂ ਧੜ ਨਾਲ ਅੱਡ ਹੋਇਆ, ਉਸੇ ਵੇਲੇ ਮੈਂ ਲੈ ਕੇ ਆ ਗਿਆ।
ਰੌਰ ਪਰਿਓ ਸਭ ਮੈਂ ਸੁਣ ਕੈ ਚੱਲ।
ਤੇ ਰਸਤੇ ਵਿੱਚ ਰੌਲਾ ਪੈ ਗਿਆ, ਮੈਂ ਸੁਣਿਆ ਸਾਰਿਆਂ 'ਚ।
ਸ਼ੀਘਰ ਪਰਿਓ ਗਹਿ ਮੋ ਨਾ ਕਰੇ।
ਛੇਤੀ ਦੇ ਨਾਲ ਉਹਨਾਂ ਸਭ ਨੂੰ ਤਲਾਸ਼ੀ ਲਈ, ਪਰ ਮੈਨੂੰ ਕਿਸੇ ਨਹੀਂ ਫੜਿਆ।
ਔਰ ਕੇ ਠੌਰ ਖਰੇ ਨਹਿ ਕੇਤਕਾ।
ਕਈ ਦਰਵਾਜ਼ੇ ਤੇ ਵੀ ਖੜੇ ਸਨ ਮਨੁੱਖ।
ਮੈਂ ਕਰ ਸਾਹਸ ਬੇਗ ਹੀ ਧਾਇਓ।